ਗੱਲਬਾਤ ਇਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਝ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ AC ਹੈ ਨਹੀਂ ਸੀਗਾ ਜੀ। ਅਸੀਂ ਦੂਏ ਪਾਸੇ ਚਲੇ ਗਏ ਜੀ। ਨਾ ਉੱਥੇ AC ਦਾ ਰਿਮੋਟ ਜੀ, ਨਾ ਉਹ AC ਚੱਲਦਾ ਸੀਗਾ ਜੀ। ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ AC ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ, ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ। ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਅਸੀਂ ਸੱਦੋ ਉਹਨਾਂ ਨੂੰ ਹਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ। ਉਹ ਕਹਿੰਦੇ ਬਈ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਅਸੀਂ ਵੇਟ ਕਰਦੇ ਰਹੇ, ਕਰਦੇ ਰਹੇ। ਫੇਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ। ਅਸੀਂ ਉਹਦਾ ਅਨਾਉਂਸਮੈਂਟ ਵੀ ਕਰਾਈ ਆ ਬਈ ਜੋ ਵੀ ਜਿਹੜਾ ਵੀ ਮੈਂਬਰ ਆ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ AC ਨਹੀਂ ਚੱਲਦਾ। ਫੇਰ ਮੁੰਡਾ ਆਇਆ ਜੀ, ਉਹਨੇ ਆ ਕੇ AC ਉਹਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜਾ ਟਾਈਮ ਚੱਲਿਆ ਜੀ, ਉਹ AC ਫੇਰ ਬੰਦ ਹੋ ਗਿਆ। ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉਹ ਤਾਂ ਮੈਨੂੰ ਪਤਾ ਸੀ ਕਿਹਨਾਂ ਦਾ ਆ ਨਾ। ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਵੇ, ਕੋਈ ਕੁਛ ਹੋ ਜਾਵੇ ਕੱਲ੍ਹ ਨੂੰ, ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਮੇਨ ਪ੍ਰੋਬਲਮ ਕੀ ਆਈ ਵੀ ਆਈ ਆ ਤੇ ਤੁਸੀਂ ਕੀ ਇਹਨਾਂ ਨਾਲ ਗੱਲਬਾਤ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ AC ਚਲਾ ਦਿੱਤਾ ਜੀ। ਫੇਰ ਸਾਡਾ AC ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਹੀ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ। ਥੋੜੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ।
ਇਹਨੂੰ ਇੱਕ ਐਕਸਟਰਾ ਲਿਆ ਕੇ ਰੱਖਣਾ ਚਾਹੀਦਾ ਸੀਗਾ ਭਾਈ, ਉਹ ਤਾਂ ਚਾਹੀਦਾ ਹੈ ਨਾ। ਇਹ ਮੁੜ ਮੁੜ ਕੇ ਤਾਂ ਵਿਆਹ ਹੋਣਾ ਨਹੀਂ, ਇੱਕੋ ਵਾਰ ਵਿਆਹ ਹੋਣਾ। ਵਿਆਹ ਸਾਡਾ ਖਰਾਬ ਹੋ ਗਿਆ ਹਨਾ। ਤੁਸੀਂ ਇਹ ਦੇਖੋ ਵੀ ਚਲੋ ਬਾਕੀ ਸਾਰਿਆਂ ਦੀ ਗੱਲ ਛੱਡੋ, ਜਿਹੜੀ ਕੁੜੀ ਵਾਲੇ ਪਰਿਵਾਰ ਵਾਲਿਆਂ ਨੇ ਇਹ ਜਿਹੜਾ ਇਹ ਅਰੇਂਜਮੈਂਟ ਕੀਤਾ, ਉਹਨਾਂ ਤੇ ਕੀ ਬੀਤਦੀ ਹੋਊਗੀ ਇਸ ਵੇਲੇ, ਹੈਨਾ? ਵੀ ਚਲੋ ਉਹਨਾਂ ਨੂੰ ਕੋਈ ਕਹਿ ਤਾਂ ਨਹੀਂ ਰਿਹਾ, ਪਰ ਫੇਰ ਵੀ ਉਹਨਾਂ ਦੇ ਮਨ 'ਚ, ਉਹਨਾਂ ਦੇ ਦਿਲ 'ਚ ਤਾਂ ਹੋ ਰਿਹਾ ਹੋਣਾ ਨਾ ਵੀ ਸਾਡਾ ਵਿਆਹ ਖਰਾਬ ਹੋ ਗਿਆ।
AC ਵਗੈਰਾ ਨਾ, ਗਰਮੀ ਬਹੁਤ ਆ।
ਹਾਂਜੀ।
ਗੈਸਟ ਆਏ ਸੀ ਇੱਥੇ ਗੋਲਡਨ ਪੈਲਸ ਦੇ ਵਿੱਚ ਸਕੋਪਰ। ਇਹਨਾਂ ਦੇ ਭਾਜੀ ਸਵੇਰ ਦੇ AC ਬਿਲਕੁਲ ਬੰਦ ਆ। ਅਸੀਂ 10 ਵਾਰ ਡੀਜੇ ਬੰਦ ਕਰਾ ਕੇ ਅਨਾਉਂਸਮੈਂਟ ਕਰਾਈ ਆ ਵੀ ਸਾਨੂੰ ਮੈਨੇਜਰ ਕੰਟੈਕਟ ਕਰੇ ਆ ਕੇ। ਇਹਨਾਂ ਨੇ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ, ਠੀਕ ਹੈ ਨਾ? ਇਹ ਕਹਿੰਦੇ ਸਾਡੇ ਜਨਰੇਟਰ ਖਰਾਬ ਆ, ਫਲਾਨਾ ਖਰਾਬ ਆ, ਧਮਕਾਨਾ ਖਰਾਬ ਆ, ਠੀਕ ਹੈ ਨਾ ਜੀ? ਭਾਜੀ ਸਾਡੇ ਅੰਦਰ ਜਿੰਨੇ ਗੈਸਟ ਆਏ ਆ, ਸਾਰੇ ਇੱਦਾਂ ਹੀ ਵਾਪਸ ਚੱਲ ਗਏ। ਸਿਰਫ 20% ਲੋਕਾਂ ਨੇ ਫੂਡ ਖਾਦਾ, 80% ਸਾਨੂੰ ਫੂਡ ਭਾਜੀ ਸਿੱਟਣਾ ਪੈਣਾ, ਹਨਾ? ਉਹਦਾ ਕੀ, ਅਸੀਂ ਕੀ ਕਰਾਂਗੇ ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਹੁਣ ਅਸੀਂ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ?
ਹਾਂਜੀ, ਤੁਸੀਂ ਕੀ ਕਹਿਣਾ ਜਿੱਦਾਂ ਇਹ ਪੂਰੀ ਘਟਨਾ ਜਿਹੜੀ ਹੋਈ ਹੈ?
ਗੱਲ
ਕੋਈ ਮਿਸਬਿਹੇਵ ਨਹੀਂ ਕੀਤਾ।
ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ ਤੈਨੂੰ ਮੈਂ ਦੱਸੂਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਸਾਡਾ ਜਨਰੇਟਰ ਫਟਿਆ ਹੋਇਆ। ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ ਤੂੰ ਜਲਦੀ ਤੋਂ ਜਲਦੀ ਕਦ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ। ਉਹ ਕਹਿੰਦਾ ਸਰ ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ ਮੇਰਾ 180 ਕਿਲੋਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ। ਕਹਿੰਦਾ 125 ਕਿਲੋਵਾਟ ਦਾ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ 62 ਟਨ ਤੇ ਪਾਤੇ ਨੇ, ਤੂੰ 125 ਵਾਲਾ ਲੈ ਕੇ ਪਹੁੰਚ ਜਾ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦੇ, ਕਹਿੰਦਾ ਤੂੰ ਇੱਧਰ ਆ ਇੱਧਰ ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਜਵਾਬ ਤੁਹਾਡਾ ਦੇਣਾ ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ ਮੈਂ ਤਾਂ ਕੁਝ ਬੋਲਿਆ ਹੀ ਨਹੀਂ ਸਰ, ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ ਮੈਂ ਭੱਜਦਾ ਕਾਹਤੋਂ, ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ AC ਤੁਹਾਨੂੰ ਚਲਾ ਕੇ ਦੇਵਾਂਗੇ ਪੈਲਸ ਵਿੱਚ?
ਜੀ ਬਿਲਕੁਲ ਸਰ, AC ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ AC ਸਵੇਰੇ ਬਟਨ ਦੱਬ ਦਿੰਦੇ ਹੁੰਦੇ ਆ, ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਹੋਣਾ। ਮੇਰੇ ਕੋਲ ਉਰੇ ਮੈਸੇਜ ਪਹੁੰਚਿਆ, ਨਾਲ ਦੀ ਨਾਲ AC ਵਾਲਾ ਮੁੰਡਾ ਗਿਆ, ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਹਾਂ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ
ਸਰ
ਤੁਹਾਨੂੰ ਪਤਾ ਨਹੀਂ ਫੰਕਸ਼ਨ ਅੱਜ?
ਵਿੱਚ ਆਏ ਹਾਂ, ਤੁਹਾਨੂੰ ਜਦੋਂ ਫੋਨ ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਯੈਸ ਜੀ ਬਿਲਕੁਲ, ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ ਡਾਇਰੈਕਟ ਆ ਬਾਹਰੋਂ ਤੋਂ।
ਬਿਲਕੁਲ ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, 15 ਮਿੰਟ ਖੜੇ ਰਹੇ ਆ।
ਸਰ ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਵੀ ਸਰ ਉਹ ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਹਾਂ, ਨਾ ਅਸੀਂ ਦਿੱਤੀ ਪਈ ਹੈ।
ਤੇ ਉਹ 15 ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ, ਅੱਛਾ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ 'ਤੇ ਚੱਲਦਾ, ਉਹਦਾ ਹੀ 40 ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ 62 ਵਾਲਾ ਅਲੱਗ ਚੱਲ ਰਿਹਾ, ਇੱਕ 180 ਕਿਲੋਵਾਟ ਦਾ ਜਿਹੜਾ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਪਤਾ ਆ, ਤਾਂ ਅਗਰ ਕੋਈ ਚੀਜ਼ ਖਰਾਬ ਹੋ ਜਾਂਦੀ ਆ
ਤੁਹਾਨੂੰ ਪਤਾ ਹੋਣਾ ਚਾਹੀਦਾ।
ਹਾਂਜੀ, ਅਸੀਂ ਪ੍ਰੋਵਾਈਡ ਕਰਕੇ ਦੇਣੀ ਹੈ ਜੀ।
ਤਾਂ ਉਸ ਦਾ ਹੱਲ ਵੀ ਤਾਂ ਤੁਸੀਂ ਲੱਭਣਾ ਨਾ।
ਬਿਲਕੁਲ, ਅਸੀਂ ਸਰ ਇਹਨਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਸੀ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ।
ਕਿੰਨੇ ਘੰਟੇ ਲੱਗੇ?
ਸਰ 10 ਮਿੰਟ ਦੇ ਵਿੱਚ ਫੋਨ ਕੀਤਾ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ। ਇੱਕ ਮੁੰਡਾ ਭੱਜ ਗਿਆ ਜੀ, ਉਹਨੇ ਮੈਨੂੰ ਦਿਖਾਇਆ ਵੀ ਅਸੀਂ ਤੈਨੂੰ ਦੱਸਾਂਗੇ ਪਤਾ।
ਨਹੀਂ ਫਿਰ ਪ੍ਰੋਵਾਈਡ ਨਹੀਂ ਕੀਤਾ ਗਿਆ ਭਾਜੀ, ਪ੍ਰੋਵਾਈਡ ਨਹੀਂ ਕੀਤਾ ਗਿਆ।
ਸਰ ਮੈਂ ਜਦੋਂ ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ,
ਇਹਨੂੰ ਪੁੱਛ ਲਓ ਸਾਰਾ ਅਸਲਾ
ਹਾਂ
ਜਿਹੜੇ ਮਰਜ਼ੀ ਮੇਰੇ ਬੰਦੇ ਨੂੰ ਪੁੱਛ ਲਓ, ਮੈਂ ਤਾਂ ਗਿਆ ਜੀ।
ਅਸਲਾ ਸਾਰਾ ਸਾਡਾ ਜਮਾ ਆ।
ਕਿਹੜੇ
ਤੁਸੀਂ ਗੱਲ ਕਰਿਆ।
ਸਰ 2 minute sir please 2 minute, ਮੈਨੂੰ ਪਤਾ ਤੁਸੀਂ ਇਹਨਾਂ ਦੇ ਬੰਦੇ ਹੋ, ਤੁਹਾਨੂੰ
ਬੰਦੇ ਨੇ ਤੁਸੀਂ ਹੁਣ ਆਰੋਪ ਲਾਇਆ ਕਿ ਸਾਨੂੰ ਦਿਖਾਇਆ ਆ, ਕਿਹੜਾ ਬੰਦਾ ਆਇਆ ਸੀਗਾ?
ਨਹੀਂ ਨਹੀਂ ਨਹੀਂ, ਤੁਹਾਡਾ ਨਾਂ ਲੈ ਰਹੇ ਆ,
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ,
ਮੈਨੂੰ ਵੀ
ਕੋਈ ਬੰਦਾ ਨਹੀਂ ਹੈ
ਦੇਖੋ ਮੀਡੀਆ ਵਾਲੇ।
ਅਸੀਂ ਪੱਤਰਕਾਰ ਹਾਂ ਵੀਰੇ, ਅਸੀਂ ਕਿਸੇ ਦੇ ਬੰਦੇ ਨਹੀਂ।
it's okay sir, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਸਰ ਇਹਨਾਂ ਦਾ ਹੀ ਬੰਦਾ ਹੈ ਜਿਨ੍ਹਾਂ ਨੇ ਪਾਰਟੀ ਬੁੱਕ ਕਰਾਈ, ਇਹਨਾਂ ਨੇ ਮੈਨੂੰ ਕਿਹਾ ਜੀ ਤੁਹਾਡੀ ਸਰਵਿਸ ਨਹੀਂ ਹੋ ਰਹੀ, ਕਿੰਨੇ ਬੰਦੇ ਕਿੱਥੇ ਨੇ?
ਠੀਕ।
ਮੈਂ ਕਿਹਾ 25 ਪੂਰੇ ਹੀ ਨੇ ਸਾਰੇ ਵੇਟਰ, 29 ਵੇਟਰ ਗਿਣਾ ਕੇ ਭੇਜੂਗਾ, 25 ਕਿੱਥੇ ਪਏ ਨੇ ਜੀ। ਇਹਨਾਂ ਦਾ ਬੰਦਾ ਸਾਡੇ ਨਾਲ ਲੱਗਿਆ ਸੀ ਸੁਰਜੀਤ, ਜਿਹੜਾ ਮਨੋਹਰ ਰਾਈਸ ਮਿਲ 'ਚ ਜਿਨ੍ਹਾਂ ਨੇ ਮੈਨੂੰ ਬੁੱਕ ਕਰਵਾਇਆ ਪਿਆ, ਉਹਨਾਂ ਦੀ ਸਿਫਾਰਿਸ਼ ਨਾਲ ਫੰਕਸ਼ਨ ਬੁੱਕ ਹੋਇਆ ਵਾ ਜੀ, ਉਹਨਾਂ ਨੇ ਬੁੱਕ ਕਰਵਾਇਆ।
ਹੂੰ
ਮੈਂ ਕਿਹਾ ਦੇਖ ਲੈ ਤੇਰੇ ਮੂਹਰੇ ਸਾਰਾ ਕੁਝ ਸਹੀ ਹੋ ਰਿਹਾ, ਇਹ ਤਾਂ ਵੀ ਸਾਨੂੰ ਤੰਗ ਕਰੀ ਜਾ ਰਿਹਾ। ਕਹਿੰਦਾ ਇਹ ਲੜਾਈ ਦੇ ਮੂਡ 'ਚ ਆਏ ਨੇ, ਪਾਗਲ ਨੇ, ਇਹਨਾਂ ਦਾ ਕੰਮ ਹੈ ਲੜਨਾ।
ਨਹੀਂ ਮੇਨ ਗੱਲ ਦੇਖੋ
ਸਰਜੀਤ ਨੂੰ ਉਰੇ ਬੁਲਾ ਲਓ,
ਉਹਦਾ ਆਪ ਪਾਗਲ ਵਾ ਸਾਲਾ, ਸਾਰੇ
ਸਰ,
ਆਹ ਦੇਖ ਲਓ ਸਰ,
ਏਰੀਏ 'ਚ ਪਤਾ ਸਾਨੂੰ।
ਸਰ ਮੇਨ ਗੱਲ ਤੇ ਸੁਣੋ ਨਾ, ਤੁਹਾਡੀ ਵੀ ਗੱਲ ਸੁਣ ਲਈ ਉਹਨਾਂ ਦੀ ਕਿ ਜਦੋਂ ਇਹਨਾਂ ਦਾ ਜਨਰੇਟਰ ਖਰਾਬ ਹੋਇਆ ਤੁਸੀਂ ਉਸ ਵੇਲੇ ਤੋਂ ਲੈ
ਹੁਣ ਅਸੀਂ ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ ਸਰ, ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ।
ਉਹ ਤਾਂ ਗੱਲਾਂ ਬਾਅਦ
ਕੇ ਹੁਣ ਤੱਕ ਇਹਨਾਂ
ਸਾਡਾ ਤਾਂ ਨਹੀਂ ਬੰਦਾ
ਦੀਆਂ ਆ ਜੀ।
ਦੇ ਉੱਤੇ ਸਪਲਾਈ ਚਲਾਈ।
ਹੈਗਾ।
ਜੀ ਬਿਲਕੁਲ ਸਰ, ਕੈਮਰੇ ਚੱਲ ਰਹੇ ਨੇ, ਕੁਝ ਵੀ ਬੰਦ ਨਹੀਂ ਹੋਇਆ, ਤੁਸੀਂ ਕੈਮਰੇ ਔਨ ਕਰਕੇ ਦੇਖੋ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਸਰ, ਇਹਨਾਂ ਨੂੰ ਪੁੱਛੋ ਹੁਣ ਪੈਲਸ ਤੇ AC ਚੱਲ ਰਿਹਾ?
4 ਘੰਟੇ ਬਾਅਦ ਚੱਲਿਆ ਸੀ।
ਚੱਲ ਰਿਹਾ ਹੁਣ?
ਸਰ। 62 ਕਿਲੋ ਵਾਟ ਤੇ ਹਾਲੇ ਵੀ ਅੱਧਾ ਯੂਨਿਟ ਚੱਲ ਰਿਹਾ
ਨਹੀਂ ਨਹੀਂ, ਚੱਲ ਰਿਹਾ।
ਇਹ ਪੁੱਛੋ ਜੇ ਅਸੀਂ ਪੈਸੇ ਪੇ ਕੀਤੇ ਆ, ਉਹ AC ਚੱਲ ਰਿਹਾ ਪੈਲਸ 'ਚ ਕਿ ਨਹੀਂ ਚੱਲ ਰਿਹਾ, ਨਹੀਂ ਚੱਲ ਰਿਹਾ?
ਉਹ AC ਪੈਲਸ ਚੱਲ ਰਿਹਾ ਜੀ।
ਬਸ ਇੰਨੀ ਗੱਲ, ਠੀਕ ਹੈ।
ਸਰ, ਜਦੋਂ ਇਹਨਾਂ ਨੇ ਧਮਕੀ ਦਿੱਤੀ, ਇਹ ਮੈਨੂੰ ਕਹਿੰਦਾ ਤੈਨੂੰ ਅਸੀਂ ਦੱਸਾਂਗੇ। ਮੈਂ ਕਿਹਾ ਫਿਰ ਭਾਈ ਤੂੰ ਦੱਸ।
ਨਹੀਂ, ਇੱਕ ਗੱਲ ਹੋਰ
ਗੱਲ ਸੁਣੋ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ ਜੋ ਇਹ ਇਹਨਾਂ ਦੇ ਕਹਿਣ।
ਅਸੀਂ ਤਾਂ ਬਾਹਰ ਖੜੇ 3 ਘੰਟੇ ਹੋ ਗਏ ਆ।